ਸਾਸਰੀ ਕਾਲਜੀ ਆਪਾਂ ਬਣਾਵਾਂਗੇ ਮੂੰਗੀ ਮਸਰੀ ਦੇ ਦਾਲ ਦੇ ਦਹੀਂ ਭੱਲੇ ਤੁਸੀਂ ਕੱਲੇ ਮੂੰਗੀ ਦੀ ਦਾਲ ਦੇ ਬਣਾ ਸਕਦੇ ਹੋ ਖੋਲੀ ਮੂੰਗੀ ਦੀ ਦਾਲਾ 4-5 ਘੰਟੇ ਲਈ ਭਿਓ ਕੇ ਰੱਖ ਦਵਾਂਗੇ ਉਸ ਤੋਂ ਬਾਅਦ ਸਾਰਾ ਪਾਣੀ ਨਿਚੋੜ ਕੇ ਜਿਹੜਾ ਇਹਨੂੰ ਦਰਦਰਾ ਜਿਹਾ ਪੀਸ ਲਵਾਂਗੇ ਪਾਣੀ ਸਾਰਾ ਨਿਚੋੜ ਦੇਣਾ ਜਦੋਂ ਪੀਸਣਾ 1-2 ਚਮਚ ਠੰਡਾ ਪਾਣੀ ਹੈ ਜਿਹੜਾ ਪਾ ਲੈਣਾ ਇਹਨੂੰ ਕੱਢਣ ਤੋਂ ਪਾ ਦੇ ਵਿੱਚ 1 ਚਮਚ ਜੀਰਾ ਸਵਾਦ ਅਨਸਾਰ ਨਾਣ ਪਾ ਕੇ ਇੱਕ ਸਾਈਡ ਨੂੰ ਫੈਂਟ ਲੈਣਾ ਹੈ ਕੀ ਗਰਮ ਕਰ ਲਵਾਂਗੇ ਇਹਨੂੰ ਮੀਡੀਅਮ ਫਲੇਮ ਤੇ ਕਰ ਲਵਾਂਗੇ ਬਾਅਦ ਦੇ ਵਿੱਚ ਸਾਰੇ ਭੱਲੇ ਆ ਜਿਹੜੇ ਪਾ ਦਵਾਂਗੇ ਇੱਕ ਸਾਈਡ ਤੋਂ ਜਦੋਂ ਸ ਏ ਭੱਲੇ ਆਪਾਂ ਕੱਢ ਲਵਾਂਗੇ ਕੱਢਣ ਤੋਂ ਬਾਅਦ ਨਾਲ ਦੀ ਨਾਲ ਖੁੱਲਾ ਪਾਣੀ ਲੈ ਲਵਾਂਗੇ ਤੇ ਉਹਦੇ ਵਿੱਚ ਸਾਰੇ ਭੱਲੇ ਇੱਕ ਘੰਟੇ ਲਈ ਭੋ ਕੇ ਰੱਖ ਦਵਾਂਗੇ ਦੂਜੀ ਸਾਈਡ ਤੇ ਡੇਂ ਦੇ ਵਿੱਚ ਮਿੱਠਾ ਪਾ ਕੇ ਇਹਨੂੰ ਫੈਂਟ ਲਵਾਂਗੇ ਇਸ ਤਰ੍ਹਾਂ ਭੱਲੇ ਜਦੋਂ ਇੱਕ ਘੰਟਾ ਹੋ ਗਿਆ ਸੌਫਟ ਹੋ ਗਏ ਆ ਇਹਨੂੰ ਕੱਢ ਕੇ ਆਪਾਂ ਪਾਣੀ ਦੇ ਵਿੱਚੋਂ ਨਿਚੋੜ ਕੇ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ ਉੱਪਰ ਦਹੀਂ ਪਾ ਲਵਾਂਗੇ ਮਿੱਠੀ ਲਾਲ ਚਟਨੀ ਹਰੀ ਚਟਨੀ ਚਾਟ ਮਸਾਲਾ ਜ਼ੀਰਾ ਪਾਊਡਰ ਤੇ ਦੇਗੀ ਲਾਲ ਮਿਰਚ ਪਾ ਦਵਾਂਗੇ ਇਦਾਂ ਵੀ ਖਾ ਸਕਦੇ ਹੋ ਪਾਪੜੀ ਨਾਲ ਸਰਵ ਕਰ ਸਕਦੇ ਹੋ ਟੇਸਟੀ ਦਹੀਂ ਭੱਲੇ ਤਿਆਰ ਨੇ ਵੀਡੀਓ ਚੰਗੀ ਲੱਗੇ ਲਾਈਕ ਕਰੋ